ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ, Diljit Dosanjh ਨੇ ਭਾਰਤ ਦੀ ਹਕੂਮਤ ਨੂੰ ਬਿਆਨ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਹੈ, ਮੇਰੀ ਫਿਲਮ ਤਾਂ ਪਹਿਲਗਾਮ ਹਮਲੇ ਤੋਂ ਪਹਿਲਾਂ ਬਣੀ ਹੋਈ ਸੀ, ਪਹਿਲਾਂ ਰਿਕਾਰਡ ਕੀਤੀ ਸੀ, ਕੇਵਲ ਉਸ ਦੀ ਰਿਲੀਜ਼ ਡੇਟ ਹੀ ਹਮਲੇ ਤੋਂ ਬਾਅਦ ਸੀਗੀ, ਬਣੀ ਤਾਂ ਪਹਿਲਾਂ ਸੀਗੀ, ਪਰ ਉਸ ਦੇ ਵਿੱਚ ਇੱਕ ਮੁਸਲਿਮ ਐਕਟਰੈਸ ਕਰਕੇ ਤੁਸੀਂ ਮੇਰੀ ਫਿਲਮ ਨੂੰ ਬੈਨ ਕਰ ਦਿੱਤਾ, ਤੁਸੀਂ ਮੇਰੀ ਫਿਲਮ ਅੰਨ੍ਹਿਓ ਭਗਤੋ ਨਹੀਂ ਲੱਗਣ ਦਿੱਤੀ। ਪਰ ਤੁਸੀਂ ਮੈਨੂੰ ਇਹ ਚੀਜ਼ ਦੱਸੋ ਕਿ ਹੁਣ ਜਿਹੜਾ ਕ੍ਰਿਕਟ ਮੈਚ ਹੋਇਆ ਹੈ, ਇਹ ਕਿਸ ਦੀ ਮਨਜ਼ੂਰੀ ਦੇ ਨਾਲ ਹੋਇਆ ਹੈ? Diljit Dosanjh ਨੇ ਇਸ ਪ੍ਰਕਾਰ ਦੇ ਨਾਲ ਅੰਨੇ ਭਗਤਾਂ ਦੀ ਭੂਆ ਦੇ ਸਮੇਤ ਹੀ ਸਾਰਿਆਂ ਦੀ ਕਲਾਸ ਲਾ ਦਿੱਤੀ। ਤੁਹਾਨੂੰ ਦੂਜੀ ਖਬਰ ਦੱਸਦਾ Diljit Dosanjh ਦੇ ਨਾਲ। Diljit Dosanjh ਦੀ ਫਿਲਮ punjab 95 ਨੂੰ ਬੈਨ ਕਰ ਦਿੱਤਾ ਗਿਆ, Sardar ji 3 ਬੈਨ ਕਰ ਦਿੱਤੀ ਗਈ, ਕਿਉਂਕਿ ਉਸ ਦੇ ਵਿੱਚ ਮੁਸਲਿਮ ਐਕਟਰੈਸ ਸੀ ਅਤੇ ਇੱਕ ਫਿਲਮ ਦੇ ਵਿੱਚ ਪੰਜਾਬ ਦਾ ਸਿੱਖਾਂ ਦਾ ਇਤਿਹਾਸ ਦਿਖਾਇਆ ਗਿਆ ਸੀ, ਜੋ ਭਾਰਤੀ ਹਕੂਮਤ ਨੂੰ, ਸਰਕਾਰ ਨੂੰ ਬਿਲਕੁਲ ਪਸੰਦ ਨਹੀਂ ਸੀ। ਪਰ ਕਾਜੋਲ ਦੇਵਗਨ ਦੀ, ਅਜੇ ਦੇਵਗਨ ਦੀ ਘਰਵਾਲੀ ਕਾਜੋਲ, ਬਾਲੀਵੁੱਡ ਦੀ ਨਾਮਚੀਨ ਐਕਟਰੈਸ, ਉਸ ਦੀ ਜਿਹੜੀ ਵੈਬ ਸੀਰੀਜ਼ ਹੈ ਉਸ ਦਾ ਨਾਮ ਹੈ ਟਰਾਇਲਸ। ਟਰਾਇਲਸ ਦਾ ਦੂਸਰਾ ਸੀਜ਼ਨ ਹੌਟਸਟਾਰ ਦੇ ਉੱਤੇ ਆਇਆ, ਹੌਟਸਟਾਰ ਅੰਬਾਨੀ ਦਾ ਹੈ। ਉਸ ਦੇ ਵਿੱਚ ਐਲੀ ਖਾਨ ਨਾਮ ਦਾ ਇੱਕ ਪਾਕਿਸਤਾਨੀ ਬ੍ਰਿਟਿਸ਼ ਮੂਲ ਦਾ ਐਕਟਰ ਹੈ। ਸਾਡੀ ਪਾਕਿਸਤਾਨੀਆਂ ਨਾਲ ਕੋਈ ਦੁਸ਼ਮਣੀ ਨਹੀਂ, ਅਸੀਂ ਕਹਿੰਦੇ ਹਾਂ ਵਪਾਰ ਕਰੋ, ਪਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਪੰਜਾਬੀਆਂ ਦੇ ਹੱਕ ਦੀ ਗੱਲ ਆਉਂਦੀ ਹੈ, ਉਦੋਂ ਤੁਹਾਡੇ ਵਪਾਰ ਕਿੱਥੇ ਜਾਂਦੇ ਨੇ? ਉਦੋਂ ਇਹ ਸਾਰੀਆਂ ਚੀਜ਼ਾਂ ਕਿੱਥੇ ਜਾਂਦੀਆਂ ਨੇ? ਪੰਜਾਬੀਆਂ ਦੇ ਉੱਤੇ ਬੈਨ, ਆਪਣੇ ਲੋਕਾਂ ਦੇ ਉੱਤੇ ਬੈਨ ਨਹੀਂ। ਕਾਜੋਲ ਦੀ ਫਿਲਮ ਦੇ ਵਿੱਚ, ਇਸ ਵੈਬ ਸੀਰੀਜ਼ ਦੇ ਵਿੱਚ ਉਹ ਪਾਕਿਸਤਾਨੀ ਐਕਟਰ ਦੇ ਨਾਲ ਪੱਪੀਆਂ ਲੈ ਰਹੀ ਹੈ, ਉਸ ਦੇ ਨਾਲ ਚੁੰਮੀ ਚਾਟੀ ਕਰ ਰਹੀ ਹੈ। ਉਸ ਦੇ ਨਾਲ ਚੁੰਮੀ ਚਾਟੀ ਹੋ ਸਕਦੀ ਹੈ, ਉਸ ਨਾਲ ਵਪਾਰ ਹੋ ਸਕਦਾ ਹੈ, ਇਹ ਆਪਦੀ ਮਰਜ਼ੀ ਨਾਲ ਕੁਝ ਵੀ ਕਰ ਸਕਦੇ, ਪਰ ਪੰਜਾਬੀਆਂ ਦੀ, ਸਿੱਖਾਂ ਦੀ ਗੱਲ ਆਊਗੀ ਤਾਂ ਉੱਥੇ ਉਹਨਾਂ ਨੂੰ ਆਤੰਕਵਾਦੀ, ਦੇਸ਼ ਧਰੋਹੀ ਕਿਹਾ ਜਾਂਦਾ ਹੈ। ਤੁਹਾਨੂੰ ਮੈਂ Sonam Wangchuk ਦਾ ਇੱਕ ਵੀਡੀਓ ਸੁਣਾਉਣਾ ਹੈ। Sonam Wangchuk ਨੇ ਇਹਨਾਂ ਦੀ ਸਿੱਧੀ ਸਿੱਧੀ ਪੋਲ ਖੋਲ੍ਹ ਦਿੱਤੀ। Sonam Wangchuk ਨੇ ਆਖ ਦਿੱਤਾ ਕਿ ਭਾਈ ਜਿਹੜੀ ਭਾਰਤ ਸਰਕਾਰ ਹੈ, ਅਸੀਂ ਭਾਰਤ ਸਰਕਾਰ ਨੂੰ ਕਿੰਨੀ ਵਾਰੀ ਕਿਹਾ ਕਿ ਜਿਹੜੀ ਚੀਨ ਹੈ, ਚੀਨ ਭਾਰਤ ਦੀ ਸੀਮਾ ਦੇ ਉੱਤੇ ਆ ਚੁੱਕਾ ਹੈ, ਉਸਨੇ ਭਾਰਤ ਦੀ ਜਿਹੜੀ ਸੀਮਾ ਹੈ, ਭਾਰਤ ਦੇ ਏਰੀਏ ਦੇ ਉੱਤੇ ਚੀਨ ਨੇ ਕਬਜ਼ਾ ਕਰ ਲਿਆ। ਅਸੀਂ ਭਾਰਤ ਸਰਕਾਰ ਨੂੰ ਕਈ ਵਾਰੀ ਕਿਹਾ, ਸਾਨੂੰ ਅੱਤਵਾਦੀ ਕਹਿ ਦਿੰਦੇ ਨੇ। ਜਦੋਂ ਅਸੀਂ ਸੱਚ ਬੋਲਦੇ ਹਾਂ, ਸਾਨੂੰ ਦੇਸ਼ ਧਰੋਹੀ, ਆਤੰਕਵਾਦੀ ਕਹਿ ਦਿੰਦੇ ਨੇ। ਪਰ ਇਹ ਜਿਹੜਾ ਆਪਦੀ ਮਰਜ਼ੀ ਦੇ ਨਾਲ ਚੀਨ ਨੂੰ 4000 ਕਿਲੋਮੀਟਰ ਦੇ ਆਏ, ਤੇ ਕੀ ਇਹ ਆਤੰਕਵਾਦੀ ਨੇ ਜਾਂ ਦੇਸ਼ ਭਗਤ ਨੇ? Sonam Wangchuk ਦਾ ਤੁਸੀਂ ਵੀਡੀਓ ਦੇਖ ਲਓ, ਇੱਧਰ ਸੁਣ ਲਓ ਯਾਰ ਸਾਰੀ ਗੱਲਬਾਤ ਉਹਨਾਂ ਦੀ ਪਹਿਲਾਂ।
दूसरी तरफ उत्तर से चीन अपना अतिक्रमण बढ़ाए जा रहा है दशकों से, और हाल के सालों में तो हद से ज्यादा, और ये भी छुपाया जा रहा है। एक तरफ इतनी पीड़ा इन चरवाहे समुदायों को, और उसके बाद वो आह भी ना कर पाएं। अगर वो आह करें, अगर कोई कहे कि यहां पर जमीनें गई हैं हमारी, हमारे जमीनों को बचा नहीं पाए हैं, तो उनको कभी देशद्रोही, कभी उनको धमकियां दी जाती हैं।
जब हम ये कह रहे थे कि हम बॉर्डर की तरफ मार्च करेंगे, तो कई लोगों ने हमें भी आप देशद्रोही हैं ऐसा कहा। तो मैं कहता हूं, हाँ, हम आह भी भर लें तो हो जाते हैं बदनाम, वो कत्ल भी करें तो चर्चा नहीं होता। ये हालत है आज की सरकार की। हम पे जो जुल्म हो रहा है, हमारे सर कट रहे हैं, हम आह करें तो देशद्रोही बन रहे हैं। जो 4000 स्क्वायर किलोमीटर चीनियों को सौंप दे, चर्चा नहीं होती। तो अब होगा, अब होगा। लद्दाख के लोग जाकर वास्तविक भूमि पर उद्योगों को कितना चरागा जा रहा है, कितने किलोमीटरों, मतलब एक पूरा शहर जितना जमीन उद्योगों के लिए चरवाहों के चरागे जा रहे हैं। दूसरी तरफ उससे भी 20 गुना ज्यादा चीन को जा रहा है। तो क्या हालत है इन चरवाहों की, देश को दिखाने की जरूरत है ताकि उन्हें समझ आए कि ये संरक्षण लद्दाख के लोग कुछ ऐसे ही नहीं मांग रहे हैं। जरूरत है इसकी, उनके जान पे बन आई है, उनके रोजी पे बन आई है।
Sonam Wangchuk ਦਾ ਜਿਹੜਾ ਵੀਡੀਓ ਸੀ ਤੁਸੀਂ ਸੁਣਿਆ, ਦੇਖੋ ਉਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਜਿਹੜਾ ਚੀਨ ਹੈ ਭਾਰਤ ਦੀ ਸਰਹੱਦ ਦੇ ਉੱਤੇ ਆ ਗਿਆ ਅਤੇ ਭਾਰਤ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਦਾ ਜਾ ਰਿਹਾ, ਪਰ ਮੋਦੀ ਜਿਹੜਾ ਲਦਾਖ ਨੂੰ ਸਪੈਸ਼ਲ ਰਾਜ ਦਾ ਦਰਜਾ ਨਹੀਂ ਦੇ ਰਿਹਾ। ਲਦਾਖ ਨੂੰ ਸਪੈਸ਼ਲ ਰਾਜ ਦਾ ਦਰਜਾ ਮਿਲਿਆ ਹੋਊਗਾ, ਉੱਥੇ ਜਿਸ ਪ੍ਰਕਾਰ ਦੇ ਨਾਲ ਅੱਜ ਦੀ ਤਰੀਕ ਦੇ ਵਿੱਚ ਫੈਕਟਰੀਆਂ ਲਾਈਆਂ ਜਾ ਰਹੀਆਂ ਨੇ ਉਹਨਾਂ ਦੇ ਉੱਤੇ ਰੋਕ ਲੱਗੂਗੀ। ਜਿਹੜੀਆਂ ਚਰਗਾਹਾਂ ਨੇ ਉੱਥੇ ਬੱਕਰੀ ਚਰਾਉਣ ਵਾਲੇ, ਭੇਡਾਂ ਚਰਾਉਣ ਵਾਲੇ ਨੇ, ਤਾਂ ਉੱਥੇ ਜਾਨਵਰਾਂ ਦੇ ਚਰਾਉਣ ਵਾਲੀ ਜਿਹੜੀ ਜਗ੍ਹਾ ਹੈ ਉਸ ਨੂੰ ਵੀ ਬਚਾਇਆ ਜਾ ਸਕੂਗਾ। ਉੱਥੇ ਫੈਕਟਰੀਆਂ ਨਾ ਲੱਗਣਗੀਆਂ, ਪ੍ਰਦੂਸ਼ਣ ਨਹੀਂ ਫੈਲੂਗਾ। ਉੱਥੇ ਇੰਨੀਆਂ ਇੰਨੀਆਂ ਸੋਹਣੀਆਂ ਲੇਕਸ ਨੇ ਲਦਾਖ ਦੇ ਵਿੱਚ, ਉਹਨਾਂ ਨੂੰ ਬਚਾਇਆ ਜਾ ਸਕੂਗਾ। ਪਰ 5 ਸਾਲਾਂ ਤੋਂ Sonam Wangchuk ਪ੍ਰਧਾਨ ਮੰਤਰੀ ਮੋਦੀ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੇ, ਪਰ ਅਜੇ ਤੱਕ ਮੋਦੀ ਸਾਹਿਬ ਨੂੰ ਇਹ ਨਹੀਂ ਮਿਲ ਪਾਏ। ਜਦੋਂ ਤੁਸੀਂ ਸੱਚ ਬੋਲਿਆ, ਹੁਣ Sonam Wangchuk ਦੇ ਉੱਤੇ ਵੀ NSA ਅਤੇ UAPA ਲਾ ਕੇ ਉਹਨਾਂ ਨੂੰ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ। ਕੀ ਗੱਲ? ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਸੱਚ ਬੋਲਿਆ ਸੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਉਹ ਅਜਨਾਲਾ ਥਾਣੇ ਦੇ ਵਿੱਚ ਪਹੁੰਚ ਗਏ ਸਨ। ਚਲੋ ਇੱਕ ਗਲਤੀ ਹੋਈ, ਪਰ ਉਹਨਾਂ ਨੇ ਕਿਸੇ ਦੇ ਨਾਲ ਮਾਰ ਕਟਾਈ ਨਹੀਂ ਕੀਤੀ ਸੀ, ਉਹਨਾਂ ਨੇ ਕੋਈ ਗੋਲੀਬਾਰੀ ਨਹੀਂ ਚਲਾਈ ਉੱਥੇ। ਉਹੀ ਕੰਮ ਇਹਨਾਂ ਨੇ ਕੀਤਾ, ਇਹਨਾਂ ਨੇ ਵੀ ਆਪਣੇ ਲੋਕਾਂ ਨੂੰ ਜਾਗਰੂਕ ਕੀਤਾ ਹੈ, ਉਹਨਾਂ ਦੇ ਉੱਤੇ NSA UAPA ਲਾਤਾ ਸੀ। ਹੁਣ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਬਾਰੇ ਗੱਲ ਚੱਲ ਰਹੀ ਕਿ ਇਹਨਾਂ ਨੂੰ ਵੀ ਦੇਖਿਓ ਮੋਦੀ ਹੋਣੀ ਜਿਹੜੇ ਤੜੀ ਪਾਰ ਲੋਕ ਨੇ ਇੱਥੇ ਫਿਰਦੇ ਨੇ ਭਾਰਤ ਦੇ ਵਿੱਚ, ਭਾਰਤ ਦੀ ਸੱਤਾ ਚਲਾ ਰਹੇ ਨੇ, ਉਹ ਇਹਨਾਂ ਨੂੰ ਅਸਾਮ ਭੇਜਣ ਵਾਲੇ ਨੇ ਜੇਲ੍ਹ ਦੇ ਵਿੱਚ। ਸੋ ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਪਰ ਤੁਹਾਨੂੰ ਪੁਰਤਗਾਲ ਦੀ, ਸਪੇਨ ਦੀ ਖਬਰ ਦੱਸਦੇ ਹਾਂ। ਪੁਰਤਗਾਲ ਦੇ ਵਿੱਚ ਪੰਜਾਬੀਆਂ ਦਾ, ਸਿੱਖਾਂ ਦਾ ਕਿਸ ਪ੍ਰਕਾਰ ਦੇ ਨਾਲ ਡੰਕਾ ਵੱਜ ਰਿਹਾ ਹੈ। ਸਿੱਖਾਂ ਨੇ ਪੁਰਤਗਾਲ ਦੇ ਵਿੱਚ ਬਾਈ ਜੀ ਕਮਾਲ ਕਰ ਦਿੱਤੀ, ਸਿੱਖਾਂ ਨੇ ਪੁਰਤਗਾਲ ਦੇ ਵਿੱਚ ਇਤਿਹਾਸ ਰਚ ਦਿੱਤਾ। ਤੁਹਾਨੂੰ ਮੈਂ ਵੀਡੀਓ ਸੁਣਾਉਣਾ ਹੈ। ਪਹਿਲਾਂ ਸਰਦਾਰ ਅਮਰੀਕ ਸਿੰਘ ਜੋ ਕਿ ਸਪੇਨ ਵਾਲੇ ਨੇ। ਸਪੇਨ ਦੇ ਵਿੱਚ, ਇਟਲੀ ਦੇ ਵਿੱਚ ਜਦੋਂ ਫਲੱਡ ਆਏ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਤਾਂ ਉੱਥੇ ਸਾਡੇ ਬਹੁਤ ਸਾਰੇ ਜਿਹੜੇ ਸਿੱਖ ਵੀਰ ਨੇ ਮਦਦ ਕਰਨ ਵਾਸਤੇ ਪਹੁੰਚੇ ਸਨ, ਜਿਨ੍ਹਾਂ ਨੂੰ ਸਾਡਾ ਭਾਰਤੀ ਮੀਡੀਆ ਅਕਸਰ ਖਾਲਿਸਤਾਨੀ ਆਤੰਕਵਾਦੀ ਕਹਿ ਦਿੰਦਾ ਹੈ। ਪਰ ਸਾਡੇ ਜਿਹੜੇ ਗੁਰਸਿੱਖ ਵੀਰ ਨੇ, ਉਹਨਾਂ ਨੇ ਸਪੇਨ ਦੇ ਵਿੱਚ, ਇਟਲੀ ਦੇ ਵਿੱਚ ਜਦੋਂ ਫਲੱਡ ਆਇਆ ਤਾਂ ਜਿੰਨੀ ਮਦਦ ਕੀਤੀ, ਤਾਂ ਉੱਥੋਂ ਦੀ ਪੁਲਿਸ ਨੇ ਉਹਨਾਂ ਨੂੰ ਸਪੈਸ਼ਲ ਪਾਵਰਾਂ ਦਿੱਤੀਆਂ, ਤੁਸੀਂ ਜਿੱਧਰ ਜਾਓਗੇ ਤੁਹਾਡੀ ਗੱਡੀ ਦਾ ਕੋਈ ਵੀ ਚਲਾਨ ਨਹੀਂ ਕੱਟਿਆ ਜਾਊਗਾ, ਤੁਹਾਡੀ ਗੱਡੀ ਦੇ ਪਿੱਛੇ ਜਿਹੜੀਆਂ ਗੱਡੀਆਂ ਹੋਣਗੀਆਂ ਉਹਨਾਂ ਦਾ ਵੀ ਚਲਾਨ ਨਹੀਂ ਕੱਟਿਆ ਜਾਊਗਾ। ਪਰ ਹੁਣ ਇਹ ਪੁਰਤਗਾਲ ਦੇ ਵਿੱਚ ਪਹੁੰਚ ਗਏ। ਪੁਰਤਗਾਲ ਦੇ ਵਿੱਚੋਂ ਇਲੀਗਲ ਇਮੀਗ੍ਰੈਂਟਸ ਨੂੰ ਤਾਂ ਕੱਢਣ ਦੀ ਗੱਲ ਚੱਲ ਰਹੀ, ਪਰ ਉੱਥੇ ਜਿਹੜੇ ਟੈਕਸ ਭਰਦੇ ਨੇ ਉਹਨਾਂ ਨੂੰ ਵੀ ਕੱਢਣ ਦੀ ਗੱਲ ਚੱਲ ਰਹੀ ਸੀ। ਤੁਸੀਂ ਇਹਨਾਂ ਦਾ ਵੀਡੀਓ ਸੁਣੋ, ਬਾਕੀ ਜਾਣਕਾਰੀ ਇਸ ਦੇ ਬਾਰੇ ਬਾਅਦ ਚੋਂ ਦੱਸਦੇ ਹਾਂ।
ਬੋਲੇ ਸੋ ਨਿਹਾਲ। ਹਜੇ ਗੱਲ ਨਹੀਂ ਬਣੀ, ਇਹ ਗੱਲ ਬਣਾਓ ਦੁਬਾਰਾ ਫਿਰ। ਬੋਲੇ ਸੋ ਨਿਹਾਲ। ਤੁਹਾਨੂੰ ਮਾੜਾ ਦਿਖਾਉਂਦੇ ਆ ਤੇ ਅੱਜ ਸਾਰੇ ਆਪੋ ਆਪਣੀ ਇੱਕ ਇੱਕ ਵੀਡੀਓ ਪਾਓ, ਦੇਖੀ ਕਿੱਦਾਂ ਫੈਲਦੀ ਸਾਰੇ ਪਾਸੇ, ਪਤਾ ਲੱਗਦਾ। ਅਗਲੀ ਵਾਰੀ ਜੇ ਲੋੜ ਪਈ ਤਾਂ ਅਗਲੀ ਵਾਰੀ ਵੱਡਾ ਇਸ ਤੋਂ ਵੀ 3 ਗੁਣਾ ਜ਼ਿਆਦਾ ਇਕੱਠ ਕਰਾਂਗੇ। ਹੋ ਗਿਆ। ਪਰ ਇੱਕ ਗੱਲ ਆ, ਮੇਰੇ ਭਰਾ ਇੱਥੇ ਵੀ ਨਾ ਖੜੇ ਆ, ਤੁਸੀਂ ਸਾਰੇ ਬਹੁਤ ਚਿੰਤਤ ਹੋ, ਸਾਰੇ ਚਿੰਤਤ ਹੋ ਤੁਸੀਂ ਸਾਰੇ ਪੇਪਰਾਂ ਨੂੰ ਲੈ ਕੇ। Estamos muy preocupados porque llevamos 4 años pagando seguro social, 5 años pagando seguro social y ahora dicen que somos criminales. ¿Vale? Somos criminales. Nosotros no pertenece documentación, nosotros portar. No, no es tema de racismo. Por favor, que hemos cotizado como vuestros niños, vuestro
ਇਹ ਤੇ ਤੁਸੀਂ ਸੁਣ ਲਿਆ। ਹੁਣ ਇੱਥੇ ਜਿਹੜਾ ਪੁਰਤਗਾਲ ਦੇ ਵਿੱਚ ਨਾ ਬਹੁਤ ਸਾਰੇ ਲੋਕਾਂ ਨੂੰ ਉੱਥੋਂ ਕੱਢਣ ਦੀ ਗੱਲ ਚੱਲ ਰਹੀ ਹੈ। ਜਿਵੇਂ ਦੁਨੀਆ ਦੇ ਵਿੱਚ ਅੱਡ ਅੱਡ ਦੇਸ਼ਾਂ ਦੇ ਵਿੱਚ ਬਹੁਤ ਸਾਰੇ ਅੱਜ ਦੀ ਤਰੀਕ ਦੇ ਵਿੱਚ ਡੰਕੀ ਲਾ ਕੇ ਜਿਹੜੇ ਕ੍ਰਿਮੀਨਲ ਲੋਕ ਨੇ ਉਹ ਵੀ ਪਹੁੰਚ ਚੁੱਕੇ ਨੇ, ਉਹਨਾਂ ਸਾਰਿਆਂ ਨੂੰ ਤਾਂ ਕੱਢਣਾ ਉੱਥੋਂ ਬਿਲਕੁਲ ਜਾਇਜ਼ ਹੈ। ਅਮਰੀਕਾ ਦੇ ਵਿੱਚੋਂ ਵੀ ਬਹੁਤ ਸਾਰੇ ਕ੍ਰਿਮੀਨਲ ਲੋਕਾਂ ਨੂੰ ਕੱਢਿਆ ਜਾ ਰਿਹਾ ਹੈ, ਪਰ ਅੱਜ ਦੀ ਤਰੀਕ ਦੇ ਵਿੱਚ ਹੁਣ ਪੁਰਤਗਾਲ ਦੇ ਵਿੱਚ ਵੀ ਇਹ ਮਸਲਾ ਛਿੜ ਚੁੱਕਾ ਹੈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਹੋ ਚੁੱਕੇ ਨੇ ਅਤੇ ਇਹ ਜਿਹੜੇ ਪ੍ਰਵਾਸੀ ਲੋਕ ਨੇ ਇਹ ਸਾਰੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵਿਦੇਸ਼ਾਂ ਦੇ ਵਿੱਚ ਖਰਾਬੀਆਂ ਕਰ ਰਹੇ ਨੇ। ਇਸੇ ਕਰਕੇ ਪੁਰਤਗਾਲ ਦੇ ਵਿੱਚੋਂ ਲੋਕਾਂ ਨੂੰ ਕੱਢਿਆ ਜਾ ਰਿਹਾ, ਪਰ ਉਸ ਦੇ ਵਿੱਚ ਜਿਹੜੇ ਸਹੀ ਲੋਕਾਂ ਨੂੰ ਕੱਢਿਆ ਜਾ ਰਿਹਾ, ਉਸ ਦੇ ਖਿਲਾਫ ਸਿੱਖਾਂ ਨੇ ਇਕੱਠੇ ਹੋ ਕੇ ਇੱਥੇ ਇੱਕ ਜਿਹੜਾ ਪ੍ਰੋਟੈਸਟ ਹੈ, ਬਹੁਤ ਵੱਡਾ ਪ੍ਰੋਟੈਸਟ ਕੀਤਾ। ਜਿਨ੍ਹਾਂ ਦੇ ਕੋਲ ਵੀਜ਼ਾ ਹੈ, ਉਹਨਾਂ ਦੇ ਕੋਲ ਕਾਨੂੰਨ ਦੀ ਪ੍ਰਵਾਨਗੀ ਹੈ, ਉਹ ਲੋਕ ਪੁਰਤਗਾਲ ਦੇ ਵਿੱਚ ਰਹਿਣ ਚਾਹੇ ਸਪੇਨ ਦੇ ਵਿੱਚ ਰਹਿਣ, ਉੱਥੋਂ ਦੀਆਂ ਸਰਕਾਰਾਂ ਉਹਨਾਂ ਨੂੰ ਨਹੀਂ ਕੱਢ ਸਕਦੀਆਂ। ਹਾਂ, ਜਿਹੜੇ ਲੋਕ ਇਲੀਗਲ ਨੇ, ਕ੍ਰਾਈਮ ਕਰਕੇ ਗਏ ਨੇ, ਉੱਥੋਂ ਦੀਆਂ ਸਰਕਾਰਾਂ ਉਹਨਾਂ ਨੂੰ ਕੱਢਣ ਬਿਲਕੁਲ ਕਿਸੇ ਵੀ ਪਾਸੇ ਭਜਾ ਸਕਦੀਆਂ ਨੇ। ਉਸ ਦੇ ਵਿੱਚ ਇਹਨਾਂ ਨੇ ਕਹਿ ਦਿੱਤਾ, ਚਾਹੇ ਸਾਨੂੰ 3 ਗੁਣਾ ਇਕੱਠ ਕਰਨਾ ਪਵੇ, ਅਸੀਂ ਸਰਕਾਰ ਦੇ ਖਿਲਾਫ ਜਾਵਾਂਗੇ ਤੇ ਸਰਕਾਰ ਨੂੰ ਦੱਸਾਂਗੇ ਕਿ ਸਾਡੇ ਜਿਹੜੇ ਲੋਕ ਨੇ ਇੱਥੇ ਸਹੀ ਨੇ, ਪਿਛਲੇ 4 ਸਾਲਾਂ ਤੋਂ ਟੈਕਸ ਭਰਦੇ ਨੇ, ਅਸੀਂ ਉਹਨਾਂ ਦੇ ਨਾਲ ਹਾਂ, ਉਹਨਾਂ ਨੂੰ ਅਸੀਂ ਇੱਥੋਂ ਨਹੀਂ ਕੱਢਣ ਦੇਵਾਂਗੇ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਮਿਲੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਬਹੁਤ ਸਾਰੇ ਲੋਕ ਪੰਜਾਬ ਦੇ ਬਾਰੇ ਗੱਲ ਕਰਦੇ ਨੇ, ਪੰਜਾਬ ਦੇ ਵਿੱਚ ਪ੍ਰਵਾਸੀ ਨੇ ਤੇ ਵਿਦੇਸ਼ਾਂ ਦੇ ਵਿੱਚ ਵੀ ਜਿਹੜੇ ਪੰਜਾਬੀ ਗਏ ਨੇ, ਇੰਡੀਅਨਸ ਗਏ ਨੇ, ਉਹ ਪ੍ਰਵਾਸੀ ਨੇ, ਉੱਥੋਂ ਉਹਨਾਂ ਨੂੰ ਕੱਢਿਆ ਜਾਊਗਾ। ਉਹਨਾਂ ਨੂੰ ਕੱਢਣ ਵਾਸਤੇ ਉਹਨਾਂ ਨੂੰ ਕਿਸੇ ਨਾ ਕਿਸੇ ਕਾਨੂੰਨ ਦੀ ਲੋੜ ਪਊਗੀ ਕਿ ਇਹਨਾਂ ਨੇ ਸਾਡੇ ਇਸ ਕਾਨੂੰਨ ਦਾ ਉਲੰਘਣ ਕੀਤਾ, ਇਸ ਕਰਕੇ ਉਹਨਾਂ ਨੂੰ ਅਮਰੀਕਾ, ਕੈਨੇਡਾ ਤੋਂ ਕੱਢਿਆ ਜਾਊਗਾ। ਪਰ ਪੰਜਾਬ ਦੇ ਵਿੱਚ ਪ੍ਰਵਾਸੀਆਂ ਵਾਸਤੇ ਕੋਈ ਕਾਨੂੰਨ ਬਣਿਆ ਹੀ ਨਹੀਂ, ਉਹਨਾਂ ਵਾਸਤੇ ਕੋਈ ਡਿਗਰੀ ਰੱਖੀ ਹੀ ਨਹੀਂ ਗਈ, ਉਹਨਾਂ ਵਾਸਤੇ ਕੋਈ ਫੀਸ ਵੀ ਨਹੀਂ ਰੱਖੀ ਗਈ ਕਿ ਉਹ ਪੰਜਾਬ 'ਚ ਆਉਣਗੇ ਅਤੇ ਵਪਾਰ ਕਰਨਗੇ, ਉਸ ਦੇ ਵਾਸਤੇ ਉਹਨਾਂ ਨੂੰ ਪੰਜਾਬ ਆਉਣ ਵਾਸਤੇ ਇੰਨੇ ਬੈਂਡ ਲੈਣੇ ਪੈਣਗੇ। ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਸੀ ਤਾਂ ਉਸ ਸਮੇਂ ਅਗਰ ਵਿਦੇਸ਼ ਤੋਂ ਵੀ ਕੋਈ ਪੰਜਾਬ ਆਉਂਦਾ ਸੀ ਤਾਂ ਅੰਗਰੇਜ਼ਾਂ ਨੂੰ ਵੀ ਪੰਜਾਬੀ ਦੀ ਆਈਲਟਸ ਕਰਨੀ ਪੈਂਦੀ ਸੀ। ਪਰ ਅੱਜ ਪੰਜਾਬ ਦੇ ਵਿੱਚ ਆ ਕੇ ਜਿਹੜੇ ਬਿਹਾਰੀ ਨੇ, ਉਹ ਪੰਜਾਬੀਆਂ ਨੂੰ ਹੀ ਬਿਹਾਰੀ ਸਿਖਾ ਰਹੇ ਨੇ, ਉਹਨਾਂ ਦੀਆਂ ਬਹੂ ਬੇਟੀਆਂ ਦੇ ਨਾਲ, ਧੀਆਂ ਭੈਣਾਂ ਦੇ ਨਾਲ ਗਲਤ ਕੰਮ ਕਰਦੇ ਨੇ। ਦੂਜੇ ਪਾਸੇ ਪੰਜਾਬੀਆਂ ਦੇ ਵਿੱਚ ਜਿਹੜੀ ਉੱਪਲ ਫਾਰਮ ਵਾਲੀ ਕੁੜੀ ਹੈ, ਉਸ ਦਾ ਤਾਂ ਤੁਹਾਨੂੰ ਪਤਾ ਹੀ, ਇਹੋ ਜਿਹੀਆਂ ਕੁੜੀਆਂ ਨੇ ਜਿਸ ਪ੍ਰਕਾਰ ਦੇ ਨਾਲ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇਹਨਾਂ ਚੀਜ਼ਾਂ ਨੂੰ ਹੀ ਦੇਖ ਕੇ ਇਹਨਾਂ ਪ੍ਰਵਾਸੀਆਂ ਦੇ ਇੰਨੇ ਸਾਰੇ ਹੌਸਲੇ ਵੱਧ ਰਹੇ ਨੇ। ਇਸ ਦੇ ਬਾਰੇ ਤੁਸੀਂ ਕੀ ਕਹੋਗੇ? ਉੱਪਲ ਫਾਰਮ ਵਾਲੀ ਕੁੜੀ ਅੱਜ ਕੱਲ੍ਹ ਕੀ ਕਰ ਰਹੀ ਹੈ? ਕੁੱਲੜ ਪੀਜ਼ਾ ਵਾਲੇ ਕਪਲ ਫਿਰ ਉਹਨਾਂ ਹੀ ਅਸ਼ਲੀਲ ਹਰਕਤਾਂ ਤੇ ਗੰਦੇ ਵੀਡੀਓ ਬਣਾ ਕੇ ਪਾਉਣ ਲੱਗੇ। ਉੱਪਲ ਫਾਰਮ ਵਾਲੀ ਕੁੜੀ ਵੀ ਸੋਸ਼ਲ ਮੀਡੀਆ ਦੇ ਉੱਤੇ ਅਜਿਹੇ ਵੀਡੀਓ ਘੁੰਮ ਰਹੇ ਨੇ ਜਿਸ ਦੇ ਉੱਤੇ ਲਿਖਿਆ ਜਾਂਦਾ ਕਿ ਹੁਣ ਇਸ ਨੇ ਇਸ ਕਾਲੇ ਨੂੰ ਫੜ ਲਿਆ, ਹੁਣ ਇਸ ਨੇ ਗੋਰੇ ਨੂੰ ਫੜ ਲਿਆ। ਆਪਾਂ ਕਿਸੇ ਬੱਚੇ ਦੇ ਕਰੈਕਟਰ ਦੇ ਉੱਤੇ ਨਹੀਂ ਜਾਂਦੇ, ਪਰ ਮਸਲਾ ਇੱਥੇ ਕੇਵਲ ਇੰਨਾ ਹੈ ਕਿ ਕੁੜੀਆਂ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ, ਉਹਨਾਂ ਦੀ ਇੱਜ਼ਤ ਕੀ ਹੈ, ਉਹਨਾਂ ਦੇ ਪਰਿਵਾਰ ਦੀ ਇੱਜ਼ਤ ਕਿਵੇਂ ਬਚ ਸਕਦੀ ਹੈ। ਪ੍ਰਵਾਸੀਆਂ ਦੇ ਵਾਸਤੇ ਪੰਜਾਬ ਦੇ ਵਿੱਚ ਵੀ ਕੋਈ ਆਈਲਟਸ ਰੱਖੀ ਜਾਣੀ ਚਾਹੀਦੀ ਹੈ। ਕੋਈ ਵੀ ਪ੍ਰਵਾਸੀ ਆਵੇ, ਪੰਜਾਬ ਦੇ ਵਿੱਚ ਆ ਕੇ ਜ਼ਮੀਨ ਨਾ ਖਰੀਦ ਸਕੇ ਅਤੇ ਉਹ 10 ਸਾਲ ਲਗਾਤਾਰ ਪੰਜਾਬ ਦੇ ਵਿੱਚ ਰਹੇ, ਉਸ ਦੇ ਖਿਲਾਫ ਕੋਈ ਵੀ ਕ੍ਰਿਮੀਨਲ ਕੇਸ ਨਹੀਂ ਹੋਣਾ ਚਾਹੀਦਾ, ਮਾਰ ਕਟਾਈ ਦਾ ਮਾਮਲਾ ਨਹੀਂ ਹੋਣਾ ਚਾਹੀਦਾ, ਜਿਸ ਤੋਂ ਬਾਅਦ ਉਸ ਨੂੰ ਇੱਥੋਂ ਦਾ ਕੇਵਲ ਆਧਾਰ ਕਾਰਡ ਬਣਾ ਕੇ ਦਿੱਤਾ ਜਾ ਸਕਦਾ, ਵੋਟਰ ਕਾਰਡ ਉਹ ਵੀ ਨਹੀਂ ਦਿੱਤਾ ਜਾ ਸਕਦਾ ਤੇ ਪੰਜਾਬ ਦੇ ਵਿੱਚ ਉਹ ਸਾਰੀ ਉਮਰ ਜ਼ਮੀਨ ਨਹੀਂ ਖਰੀਦ ਸਕਦਾ, ਹੀ ਕੋਈ ਕੋਠੀ ਖਰੀਦ ਸਕਦਾ ਹੈ। ਇਸ ਪ੍ਰਕਾਰ ਦੇ ਨਿਯਮ ਸਖਤੀ ਦੇ ਨਾਲ ਪੰਜਾਬ ਦੇ ਵਿੱਚ ਬਣਨੇ ਚਾਹੀਦੇ ਨੇ। ਸੋ ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਜਾਣਕਾਰੀ ਪਸੰਦ ਆਈ ਤਾਂ ਇੱਕ ਛੋਟਾ ਜਿਹਾ ਸੁਪਰ thanks video ਦੇ ਥੱਲੇ ਜ਼ਰੂਰ ਸਪੋਰਟ ਕਰਿਓ। ਤੁਹਾਡੇ ਕਹਿਣ ਦੇ ਖਾਤਰ ਅਸੀਂ ਪੰਜਾਬੀ ਦੇ ਵਿੱਚ ਸਪੈਸ਼ਲ ਵੀਡੀਓ ਬਣਾ ਕੇ ਲਿਆਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।